ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਤੁਹਾਨੂੰ ਵੀਡੀਓ ਦਿਖਾਵਾਂਗੇ ਪਿੰਡ ਬਾਜਾਖਾਨਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਫਰੀਦਕੋਟ ਦੇ ਵਿੱਚੋਂ। ਉਹੀ ਘਰ ਜਿੱਥੋਂ ਬਹੁਤ ਸੋਹਣੀਆਂ ਸੋਹਣੀਆਂ ਮੱਝਾਂ ਤੁਹਾਨੂੰ ਦਿਖਾਉਂਦੇ ਰਹੇ ਆ। ਅੱਜ ਫੇਰ ਸਰਪੰਚ ਵੀਰ ਸਿੰਘ ਡੇਅਰੀ ਫਾਰਮ ਦੇ ਵਿੱਚੋਂ ਤੁਹਾਨੂੰ ਵੀਡੀਓ ਦਿਖਾਉਣੀ ਹੈ। ਮੱਝਾਂ ਅੱਜ ਟੋਟਲ ਜਿਹੜੀਆਂ ਦਿਖਾਉਣੀਆਂ ਉਹ 7, ਜਿਨ੍ਹਾਂ ਚੋਂ 5 ਸੂਈਆਂ ਸਵਾਈਆਂ ਤੇ 2 ਇੱਥੇ ਗੱਭਣ ਮੱਝਾਂ ਵੀ ਹੈਗੀਆਂ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਪਸ਼ੂ ਤੁਸੀਂ ਆਪਦੀ ਸਮਝ ਨਾਲ ਖਰੀਦਣਾ ਹੈ, ਤਸੱਲੀ ਉਹਦੀ ਤੁਸੀਂ ਕਰਨੀ ਹੈ। ਨੰਬਰ ਸਿੱਧਾ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ। ਦੋ ਨੰਬਰ ਇੱਥੇ ਤੁਸੀਂ ਦੇਖੋਗੇ, ਇੱਕ ਬਾਈ ਸੰਦੀਪ ਦਾ ਤੇ ਇੱਕ ਧਰਮਵੀਰ ਦਾ। ਸੋ ਦੋਨੇ ਭਰਾ ਇੱਥੇ ਰਲ ਮਿਲ ਕੇ ਵਪਾਰ ਦਾ ਕੰਮ ਕਰਦੇ ਆ। ਸ਼ੁਰੂਆਤ ਕਰਾਂਗੇ ਆਪਾਂ ਪਹਿਲੇ ਨੰਬਰ ਵਾਲੀ ਝੋਟੀ ਤੋਂ, ਉਦੋਂ ਬਾਅਦ ਤੁਹਾਨੂੰ ਨਗ 6 ਹੋਰ ਦਿਖਾ ਦਿੰਦੇ ਆ। ਬਾਕੀ ਆਓ ਬਾਈ ਤੋਂ ਇਹਨਾਂ ਦੀ ਜਾਣਕਾਰੀ ਲਈਏ। ਧਰਮਵੀਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸਰ।
ਧਰਮਵੀਰ ਬਾਈ, ਅੱਜ ਆਪਾਂ ਵੈਸੇ ਟਾਈਮ ਬਾਅਦ ਹੀ ਵੀਡੀਓ ਬਣਾਉਣ ਲੱਗੇ ਆ। ਹੁਣ ਆਈ ਜਾਂਦੇ ਆ ਪਸ਼ੂ ਤਾਂ ਰੂਟੀਨ 'ਚ ਹੀ ਆਈ ਜਾਂਦੇ?
ਪਸ਼ੂ ਰੂਟੀਨ 'ਚ ਹੀ ਆਉਂਦੇ ਬਾਈ, ਕੰਮ ਉਨਾ ਹੀ ਚੱਲਦਾ, ਪਰ ਥੋੜਾ ਡੈਰੀਆਂ ਵਾਲੀ ਰੁਝਾਨ ਵੱਧ ਹੋ ਜਾਂਦਾ।
ਠੀਕ ਹੈ, ਉਹਦੇ ਕਰਕੇ ਘਟ ਜਾਂਦਾ ਮਤਲਬ।
ਹਾਂਜੀ ਹਾਂਜੀ ਬਾਈ।
ਠੀਕ ਹੈ। ਅੱਛਾ ਬਾਈ, ਅੱਜ 7 ਮੱਝਾਂ ਦਿਖਾਉਣੀਆਂ ਆਪਾਂ।
ਹਾਂਜੀ, 7 ਝੋਟੀਆਂ ਬਾਈ।
ਪਹਿਲੇ ਨੰਬਰ ਤੇ ਜਿਹੜੀ ਝੋਟੀ ਬਾਈ, ਕਿੰਨਵਾਂ?
ਇਹ ਪਹਿਲਾ ਸੂਆ ਸੂਈ ਹੈ ਬਾਈ, ਚਾਰ ਦੰਦ ਹੈ।
ਦਿਨ ਕਿੰਨੇ ਹੋ ਗਏ ਸੂਈ ਨੂੰ?
ਇੱਕ ਹਫ਼ਤਾ ਹੋ ਗਿਆ ਸੂਈ ਨੂੰ, ਹੁਣ 12 12.5 ਕਿਲੋ ਦੁੱਧ ਹਾਜ਼ਰ ਹੋਊਗਾ ਚੋਣ ਵਾਲਾ ਜਿਹੜਾ ਬਾਈ।
ਠੀਕ ਹੈ।
ਤੇ ਦੋ ਟਾਈਮ ਪਾਉਂਦੀ ਚੋਲੇ ਤੇ, ਪਰ ਝੋਟੀ ਬਹੁਤ ਚੰਗੀ ਹੈ, 15 ਪਲੱਸ ਦੁੱਧ ਕਰੂਗੀ ਬਾਈ।
ਰੇਟ ਕੀ ਰਹੂਗਾ ਬਾਈ?
ਰੇਟ ਬਾਈ ਫੋਨ ਤੇ ਹੋਣਗੇ ਸਾਰੀਆਂ ਦੇ।
ਅੱਛਾ, ਇਹ ਮੈਨੂੰ ਐਂ ਲੱਗਦਾ ਵੀ ਜਿਵੇਂ ਅੰਦਰ ਬੱਝਦੀ ਰਹੀ ਹੁੰਦੀ ਹੈ ਜਿੱਥੋਂ ਖਰੀਦੀ।
ਝੋਟੀ ਜੈਡ ਬਲੈਕ ਆ ਸਾਰੀ ਬਾਈ, ਆ ਪੂਛ ਵੀ ਵਾਲੇ ਨਹੀਂ ਕੋਈ ਚਿੱਟਾ ਇਹਦੇ। ਇਹ ਥੋੜੀ ਚਾਦਰ ਹੇਠ ਰਹੀ ਹੈ। ਗਰਮੀ ਚ ਆਹ ਦਿੱਕਤ ਆ ਜਾਂਦੀ, ਹੁਣ ਜਿਹੜੀ ਮੈਂ ਚਾਦਰ ਹੇਠ ਰਹੀ ਉੱਤੇ ਪੱਖਾ ਚੱਲਦਾ, ਰੰਗ ਲਾਲੀ ਜਿਹਾ ਆ ਜਾਂਦਾ।
ਸਹੀ ਹੈ।
ਬਾਕੀ ਚਾਰ ਪੰਜ ਧੁੱਪਾਂ ਪਾਈਆਂ, ਇਹਨੇ ਰੰਗ ਕਾਲਾ ਹੋ ਜਾਣਾ।
ਸੋ ਦੋਸਤੋ, ਬੜੀ ਸੋਹਣੀ ਝੋਟੀ, ਸਿੰਗਾਂ ਤੋਂ ਸ਼ੁਰੂ ਹੋ ਜਾਓ, ਢਾਂਚੇ ਦੀ ਬਣਾਵਟ ਬੜੀ ਜ਼ਬਰਦਸਤ ਤੁਹਾਨੂੰ ਦਿਸੂਗੀ। ਖਾਸ ਗੁਣ ਹੁੰਦਾ ਥਣ ਤੇ ਹਵਾਨਾ, ਉਹ ਦੇਖਿਓ ਕਿੱਡਾ ਸੋਹਣਾ ਹੈ। ਬਾਈ ਪੂਛ ਫੜੀ ਇਹਦੀ ਮਾੜੀ, ਬਣਾਵਟ ਦੇਖਿਓ ਝੋਟੀ ਦੀ।
ਹਾਂ ਬਾਕੀ ਬਾਈ ਜਮਾਂ ਜੈਡ ਬਲੈਕ ਹੈ, ਐ ਨਹੀਂ ਗੱਲ ਤੇ ਬਾਕੀ ਬਰੀਕ ਬਹੁਤ ਹੈ।
ਤੋਰ ਦੇ ਬਾਈ।
15 16 ਸੇਰੀ ਝੋਟੀ ਬਾਈ ਇਹ।
12 ਕਿਲੋ ਦੁੱਧ ਅੱਜ ਹਫਤੇ ਦੀ ਸੂਈ ਥੱਲੇ ਹਾਜ਼ਰ ਹੈ। 15 16 ਕਿਲੋ ਦੁੱਧ ਦੀ ਇਹਦੀ ਆਸ ਆ ਬਾਈ ਹੋਰਿਆਂ ਨੂੰ। ਬਾਕੀ ਕਿੰਨਾ ਚੋਲੋਗੇ ਤੁਹਾਡੀ ਸਮਝ ਹੈ। ਢਾਂਚਾ ਦੇਖਿਓ ਦੋਸਤੋ ਝੋਟੀ ਦਾ, ਲੰਬੀ ਗਰਦਨ ਬਿਲਕੁਲ।
ਚਾ ਪੁੱਤ।
ਸੋ ਹੁਣ ਦੇਖੋ ਇਹਦਾ ਢਾਂਚਾ ਤੁਸੀਂ, ਧੁੱਪਾਂ 'ਚ ਬੱਝੂਗੀ, ਸੁਬਾਹ ਦੀ ਧੁੱਪ ਇਹਨੂੰ ਲੱਗਿਆ ਕਰੂਗੀ ਤੇ ਉਹਦੇ ਨਾਲ ਰੰਗ ਇਹਦਾ ਬਿਲਕੁਲ ਕਾਲਾ ਹੋ ਜਾਣਾ, ਕਿਉਂਕਿ ਪੂਛ ਤੱਕ ਕਾਲੀ ਝੋਟੀ ਹੈ, ਤਾਜੀ ਸੂਈ ਵੀ ਹੈ। ਸੋ ਬੱਚੇ ਦੀ ਖਿੱਚ ਪਸ਼ੂ ਜ਼ਿਆਦੇ ਕਰਦਾ, ਉਹਦੇ ਕਰਕੇ ਇਹਦਾ ਬੱਚਾ ਨਾਲ ਤੋਰ ਲੈਂਦੇ ਆ। ਆ ਕੇ ਦੇਖਿਓ ਦੋਸਤੋ, ਝੋਟੀ ਤੁਹਾਡੇ ਦਿਲ ਨੂੰ ਲੱਗੂਗੀ ਜਿਹੜਾ ਵੀਰ ਖਰੀਦਣਾ ਚਾਹੁੰਦਾ। ਬਾਕੀ ਤਸੱਲੀ ਤੁਸੀਂ ਕਰ ਲੈਣੀ ਹੈ, ਕਿਉਂਕਿ ਅੱਜ ਮੱਝਾਂ ਦੇ ਰੇਟ ਆਪਾਂ ਨੂੰ ਪਤਾ ਬਹੁਤ ਹੈ ਤੇ ਜਦੋਂ ਜ਼ਿਆਦਾ ਕੀਮਤ ਲਾਉਣੀ ਹੋਵੇ ਉਦੋਂ ਹੋਰ ਜ਼ਰੂਰੀ ਬਣ ਜਾਂਦਾ ਵੀ ਫੁੱਲ ਤਸੱਲੀ ਕੀਤੀ ਜਾਵੇ। ਸੋ ਤਾਜੀ ਸੂਈ ਸੁਨੱਖੀ ਝੋਟੀ ਪਹਿਲੇ ਨੰਬਰ ਤੇ ਦਿਖਾ ਰਹੇ ਆ। 6 ਨਗ ਇਹ ਤੋਂ ਬਾਅਦ ਚ ਹੋਰ ਤੁਹਾਨੂੰ ਦਿਖਾਉਣੀ ਹੈ। ਸੋ ਦੇਖੋ ਇਹਦਾ ਹਵਾਨਾ ਫੇਰ ਤੁਸੀਂ ਇੱਕ ਵਾਰ।
ਬਾਕੀ ਜੋ ਥਣ ਲੱਗਾ, ਚੋਣ ਚਾਣ ਬਹੁਤ ਚੰਗਾ ਬਾਈ।
ਠੀਕ ਹੈ।
ਬਾਕੀ ਸਭ ਤੋਂ ਵੱਡੀ ਗੱਲ ਸੀਲ ਸਲਾਗਾ, ਪੂਰੀ ਸੀਲ ਠੰਡੀ ਹੈ ਝੋਟੀ।
ਠੀਕ ਹੈ, ਲਿਆ ਬਾਈ ਵਾਪਸ। ਸੋ ਇਹ ਪਹਿਲੇ ਨੰਬਰ ਤੇ ਇੱਕ ਤੁਹਾਨੂੰ ਸੋਹਣੀ ਝੋਟੀ ਦਿਖਾ ਰਿਹਾ ਦੋਸਤੋ।
ਇਹਦਾ ਬਾਕੀ ਬਾਈ ਹੋਰ ਜਿਵੇਂ ਜਾਣੇ ਦਿਨ ਪਈ ਜਾਣੇ ਆ, ਇੱਕ ਮਹੀਨੇ ਤੱਕ ਨਿਖਰੀ ਜਾਣਾ ਥੱਲੋਂ ਹਜੇ ਨੇ।
ਹੁਣ ਵੀ ਤਿਆਰੀ ਚੰਗੀ ਹੈ।
ਤਿਆਰੀ ਬਹੁਤ ਚੰਗੀ ਹੈ, ਸਪੇਸ ਸਪੂਸ ਬੜੀ।
ਸਪੇਸ ਪਈ ਹੈ ਦੱਸੋ।
ਬਾਕੀ ਠੰਡੀ ਹੈ ਜੀ।
ਉਹ ਵੈਸੇ ਠੰਡੀ ਸੀਲ ਹੈ ਇਹ।
ਇਹਦਾ ਸਾਡਾ ਹੀ ਲੋਕੀ ਕਹਿ ਦਿੰਦੇ ਆ ਕਿ ਤੁਸੀਂ ਪਤਾ ਨਹੀਂ ਕੀ ਮੈਂ ਇਹਨੂੰ ਪਾਉਣੇ ਆ, ਦੋਨੇ ਪਾਸੇ ਬਹਿ ਕੇ ਵੱਡੀ ਮੱਝਾਂ ਚਵਾਈ ਕਰਾਉਂਦੀਆਂ ਬਈ।
ਸਹੀ।
ਇਹ ਕੁਦਰਤੀ ਗੱਲ ਹੈ, ਮੱਝਾਂ ਸੀਲ ਠੰਡੀ ਹੈ, ਆਉਂਦੀਆਂ ਜਾਂਦੀਆਂ ਕਰਮ ਵਾਲੀਆਂ।
ਤਾਂ ਇਹ ਤੋਂ ਅੱਗੇ ਜਿਹੜੀ ਧਰਮਵੀਰ ਝੋਟੀ ਬਾਈ?
ਆਹ ਝੋਟੀ ਕੱਲ ਸੂਈ ਹੈ ਬਈ ਸੁਬਾਹ ਇਹ।
ਕੱਲ ਸੁਬਾਹ ਸੂਈ।
ਮਗਰ ਕੱਟੀ ਹੈ ਇਹਦੇ, ਦੋ ਦੰਦ ਹੈ ਮੂੰਹ ਤੋਂ ਝੋਟੀ।
ਠੀਕ ਹੈ।
ਹਾਂ, ਦੋਂਦੀ ਹੈ ਜੀ।
ਤੋਰ ਕੇ ਬਾਈ। ਸੋ ਦੋਸਤੋ, ਦੋ ਦੰਦ, ਪਹਿਲਾ ਸੂਆ, ਕੱਲ ਸੁਬਾਹ ਦੀ ਸੂਈ।
ਇਹ ਤਿੰਨ ਚਵਾਈਆਂ ਹੋਈਆਂ ਬਾਈ, 9 ਕਿਲੋ ਹੁਣ ਬੌਲੀ ਹੈ ਕੱਟੀ ਥੱਲੇ।
ਠੀਕ ਹੈ। ਫੜੀ ਪੂਛ ਬਾਈ, ਹਵਾਨਾ ਦੇਖੋ ਕਰਮਾਂ ਵਾਲੀ ਦਾ। ਦੁੱਧ ਵਾਲੀ ਝੋਟੀ, ਇਹ ਵੀ ਸੋਹਣੇ ਸਿੰਗਾਂ ਦੀ ਹੈ। ਕੱਟੀ ਦਾ ਨਾੜੂਆ ਕੱਚਾ ਨਾਲ ਆ, ਹਜੇ ਲੱਤ ਤੋਂ ਹੀ ਬੱਧੀ ਹੈ ਕੱਟੀ।
ਤੇ ਕੱਲ ਰਾਤ ਸੂਈ 2 ਵਜੇ।
ਤੋ
ਹਾਂ, ਨਾੜੂਆ ਦਿਖਾ ਦੇ ਬੜੇ ਵਿੱਚ।
ਕੱਲ ਰਾਤ 2 ਵਜੇ ਸੂਈ ਹੈ ਦੋਸਤੋ, ਨਾੜੂਆ ਨਾਲ ਕੱਚਾ ਬਿਲਕੁਲ। ਸਿੰਗ ਇਹਦਾ ਵੀ ਸੋਹਣਾ ਝੋਟੀ ਦਾ, ਇਹ ਵੀ ਸਿੰਗਾਂ ਤੋਂ ਲੈ ਕੇ ਸੁਨੱਖੀ ਝੋਟੀ ਹੈ।
ਹੁਣ ਦੋ ਚਵਾਈਆਂ ਥਣ ਬਹੁਤ ਸੋਹਣਾ ਕੱਢਿਆ ਬਾਈ, ਚੋਣ ਬੜਾ ਚੰਗਾ ਕੱਟੀ ਨੂੰ ਲੱਗਾ।
ਉਹ ਚੰਗੇ ਪਸਮਾ ਦੀ ਝੋਟੀ ਹੈ। ਦੇਖੋ ਇਹਦਾ ਢਾਂਚਾ, ਸੁਭਾਅ ਦੀ ਇਹ ਵੀ ਸੀਲ ਸ਼ਰੀਫ ਹੀ ਹੋਊਗੀ। ਰੋਕ ਲਾ ਬਾਈ ਇੱਥੇ। ਸੋ ਇਹ ਦੋਸਤੋ 2 ਨੰਬਰ ਤੇ ਝੋਟੀ ਪਹਿਲਾ ਸੂਆ ਦਿਖਾ ਰਹੇ ਹਾਂ ਤੁਹਾਨੂੰ।
ਦੋਂਦੀ ਹੈ ਬਾਈ, ਬਹੁਤ ਚੰਗੀ ਵੱਡੀ ਬਾਨਾ ਝੋਟੀ ਨੇ। ਗਾਂ ਵਾਲੇ ਸੂਏ ਨੂੰ, ਬਾਕੀ ਸੀਲ ਠੰਡੀ ਹੈ, ਚਵਾ ਚੂ ਦੀ ਬੜੀ ਚੰਗੀ।
ਸਹੀ ਹੈ। ਇਹ ਵੀ ਸੀਲ ਸ਼ਰੀਫ ਹੈ। ਇਹ ਬੱਚਾ ਇਹਦੇ ਨਾਲ, ਕੱਟੀ ਨੂੰ ਇਹਨੇ ਜਨਮ ਦਿੱਤਾ। ਦੋ ਦੰਦ ਪਹਿਲਾਂ ਝੋਟੀ। ਲੈ ਚਲੋ ਬਈ ਅੰਦਰ। ਥਣ ਸੋਹਣਾ ਦੋਸਤੋ, ਅਗਲਾ ਥਣ ਵੀ ਤੇ ਪਿਛਲਾ ਥਣ ਵੀ ਪੂਰਾ ਨਰੋਆ ਥਣ ਲੱਗਾ। ਧਰਮਵੀਰ ਬਾਈ, ਜਿਹੜੀ 3 ਨੰਬਰ ਤੇ ਝੋਟੀ ਹੈ?
ਇਹ ਝੋਟੀ ਗੱਭਣ ਆ ਬਾਈ, ਇਹ 9 ਤੋਂ 10 ਦਿਨ ਪਏ ਇਹਦੇ।
ਠੀਕ ਹੈ।
ਜੈਡ ਬਲੈਕ ਹੈ। ਆਪ ਇਹ ਬੂਰੀ ਮੈਂਹ ਦੀ ਧੀ ਹੈ ਤੇ ਇਹ ਜਿਹੜਾ ਸਾਹਣ ਸੀ ਨਵਾਬ ਦੀ ਧੀ ਹੈ ਬਾਈ।
ਅੱਛਾ।
ਅਭਿਮਨਿਊ ਦਾ ਗੱਭਣ ਹੈ।
ਠੀਕ ਹੈ। ਸੂਆ ਪਹਿਲਾ ਬਾਈ?
ਪਹਿਲਾ, ਚਾਰ ਦੰਦ ਦਾ, ਚੌਕ ਤੇ ਚੱਕ ਰਹੀ ਹੈ ਜੀ ਬਾਈ।
ਕਿੰਨੇ ਦਿਨ ਲਊ ਅੰਦਾਜ਼ਾ?
10 ਦਿਨ ਬਾਈ ਇਹਦੇ।
ਤੋਰ ਗਏ ਬਾਈ।
ਇਹ ਬਾਕੀ ਆਈ ਕਰਕੇ ਨਾ ਲੇਵਾ ਥੋੜਾ ਚੱਕੀ ਬੈਠੀ ਹੈ, ਵੀਡੀਓ ਪਈ ਹੈ ਪ੍ਰੋਪਰ ਮਾਲਕ ਦੇ ਘਰੇ ਸੀ, ਲੇਵਾ ਬਹੁਤ ਸੀ ਕੱਟੀ ਨੂੰ।
ਠੀਕ ਹੈ। ਲੇਵਾ ਤਾਂ ਖੈਰ ਹੁਣ ਵੀ ਚੰਗਾ ਦਿਖਾਉਂਦੀ ਹੈ। ਚਾਰ ਦੰਦ ਬਿਊਟੀ ਵਾਲੀ ਝੋਟੀ। ਆਪ ਨਵਾਬ ਬੁੱਲ ਦੀ ਹੈ ਤੇ ਮਾਂ ਇਹਦੀ ਬਾਈ ਦੱਸਦਾ ਵੀ ਬੂਰੀ ਮੱਝ ਸੀਗੀ, ਉਹਦੇ ਕਰਕੇ ਵਾਲ ਜਿਹੜੇ ਉਹ ਤੁਹਾਨੂੰ ਭੂਰੇ ਜਿਹੇ ਨਜ਼ਰ ਆਉਣਗੇ ਇਹਦੇ।
ਅਭਿਮਨਿਊ ਦਾ ਗੱਭਣ ਹੈਗਾ ਜੀ।
ਅਭਿਮਨਿਊ ਬੁੱਲ ਦਾ ਸੀਮਨ ਲੱਗਾ, ਚੰਗੇ ਵਜ਼ਨ ਦੀ ਝੋਟੀ ਹੈ। ਸੂਆ ਪਹਿਲਾ ਸੂਗੀ ਤੇ ਦੰਦੋਂ ਚਾਰ ਦੰਦ। ਬਿਲਕੁਲ ਬਰੀਕ ਪੂਛ ਹੈ ਇਹਦੀ ਦੋਸਤੋ। ਉੱਤੋਂ ਢਾਂਚੇ ਦੀ ਚੌੜਾਈ ਤੁਸੀਂ ਵੀਡੀਓ 'ਚ ਹੁਣ ਜੱਜਮੈਂਟ ਕਰ ਲੈਣੀ ਹੈ ਇਹਦੀ। ਬਹੁਤ ਖੁੱਲੀ ਡੁੱਲੀ ਝੋਟੀ। ਜੈਡ ਬਲੈਕ ਇਸ ਕਰਕੇ ਬਾਈ ਨੇ ਕਿਹਾ ਵੀ ਪੂਛ 'ਚ ਵਾਲ ਚਿੱਟਾ ਹੈ ਨਹੀਂਗਾ, ਹਾਲਾਂਕਿ ਇਹਦੇ ਚਮੜੀ ਦੇ ਉੱਤੇ ਬੂਰੀ ਮੱਝ ਦੇ ਪੇਟੋਂ ਜੰਮਣ ਕਰਕੇ ਰੰਗ ਤੁਹਾਨੂੰ ਵਾਲਾਂ ਦਾ ਨਜ਼ਰ ਆਉਂਦਾ ਹੋਣਾ, ਥੋੜਾ ਬਰਾਊਨ ਹੈ। ਹਵਾਨਾ ਚੰਗਾ ਦਿਸਦਾ ਦੋਸਤੋ ਗਾਵਾਂ।
ਬਾਕੀ ਉਹ 10 ਦਿਨ ਪੂਰੇ ਪਏ ਬਾਈ ਇਹਦੇ।
ਠੀਕ ਹੈ।
10 ਦਿਨਾਂ ਨੂੰ ਅੱਜ ਤੋਂ ਕਰਮ ਵਾਲੀ ਜਿਵੇਂ HF ਗਾਂ ਬਣ ਕੇ ਸੂਣਾ ਇਹਨੇ।
ਲੈ ਚੱਲੀਂ ਬਾਈ। ਸੋ 10 ਦਿਨ ਅਜੇ ਬਾਕੀ ਹੈ ਦੋਸਤੋ। ਸੂਆ ਪਹਿਲਾ, ਇਹ ਵੀ ਚਾਰ ਦੰਦ ਝੋਟੀ ਪਹਿਲਣ ਤੁਹਾਨੂੰ ਦਿਖਾ ਰਹੇ ਹਾਂ।
ਠੰਡੀ ਸੀਲ ਫੁੱਲ ਹੈ। ਹਵਾਨਾ ਦੇਖਿਓ ਕਰਮ ਵਾਲੀ ਦਾ ਬਾਈ, ਪੂਛ ਫੜੀ ਮਾੜੀ ਜਿਹੀ। ਹੁਣ ਦੇਖਿਓ ਹਵਾਨਾ, ਇਸ ਤਰ੍ਹਾਂ ਦਾ ਰੁੱਖ ਪਹਿਲਣ ਝੋਟੀ ਦਾ। ਛੱਡ ਦੇ ਬਾਈ। ਪਤਲੀ ਪੂਛ ਥੱਲੇ ਤੱਕ ਤੁਹਾਨੂੰ ਨਜ਼ਰ ਆਊਗੀ ਦੋਸਤੋ। ਸਟਰਕਚਰ ਇੱਥੋਂ ਦੇਖੋ ਇਹਦਾ, ਫੁੱਲ ਹੈਵੀ weight ਹੈ, ਅਗਾੜੀ ਸੋਹਣੀ ਹੈ। ਇਹ ਪਾਣੀ ਪੀ ਰਹੀ ਹੈ ਤੇ ਮੈਂ ਤੁਹਾਨੂੰ ਉਨੇ ਟਾਈਮ ਇਹਨੂੰ ਜ਼ਿਆਦਾ ਦਿਖਾ ਦਿੰਦਾ। ਹਜੇ ਥਣਾਂ 'ਚ ਕੋਈ ਪਸਮਾ ਨਹੀਂ, ਕੋਈ ਜੋਸ਼ ਨਹੀਂ।
ਸ਼ਹਿਦ ਹੀ ਮਾਰ ਮਾੜਾ ਮਾੜਾ।
ਸ਼ਹਿਦ ਹੀ ਆਉਂਦਾ ਬਾਈ ਕਹਿੰਦਾ। ਤੇ ਸਿੰਗ ਦੇਖੋ ਕਰਮ ਵਾਲੀ ਦਾ।
ਸੂਈਆਂ ਮੱਝਾਂ ਦੀ ਵੀਡੀਓ ਦਿਖਾਉਣ ਕਾਰਨ ਵਿੱਚ ਦਿਖਾਤੀ, ਵੈਸੇ ਤਾਂ ਵੀਡੀਓ ਦੀ ਕੱਲੀ ਦੀ ਲੈਗ ਪਾਉਣ ਵਾਲੀ ਹੈ, ਜਿਵੇਂ ਆਪਾਂ ਤਿਆਰੀ 'ਚ ਦਿਖਾਉਣੀ ਹੋਵੇ।
ਧਰਮਵੀਰ ਬਾਈ, ਇਦੋਂ ਅੱਗੇ ਜਿਹੜੀ ਝੋਟੀ ਆਪਾਂ ਦਿਖਾਉਣੀ ਹੈ।
ਇਹ ਬਈ ਪਹਿਲਾ ਸੂਆ ਹੀ ਹੈ, ਛੱਕ ਦੰਦ ਚੱਕ ਗਈ ਇਹ।
ਠੀਕ ਹੈ।
ਕੇ ਲੱਗੀ ਹੈ। ਇਹ ਸੂਈ ਨੂੰ 3 ਦਿਨ ਹੋ ਗਏ ਬਾਈ ਸੂਈ ਨੂੰ, 13 ਕਿਲੋ ਹੁਣ ਤੋਂ ਹਾਜ਼ਰ ਹੈ ਥੱਲੇ, ਤਿੰਨਾਂ ਦਿਨਾਂ ਦੀ ਸੂਈ ਥੱਲੇ 13 ਕਿਲੋ।
13 ਕਿਲੋ।
ਹਾਂ, ਮਿਣ ਲੈ ਦੋ ਟਾਈਮ ਤਿੰਨ ਟਾਈਮ ਬਾਈ।
ਠੀਕ ਹੈ।
ਤੇ ਮਗਰ ਕੱਟੀ ਹੈ, ਕੱਟੀ ਜੈਡ ਬਲੈਕ ਹੈ ਬਾਈ ਆ, ਬਾਕੀ ਮਾੜਾ ਦਿਖਾ ਦਿਓ ਜਮਾਂ।
ਬੱਚਾ ਇਹਨੇ ਕੀ ਦਿੱਤਾ ਹੈ? ਸੋ ਕੱਟੀ ਦੇਖ ਲਓ, ਨਾੜੂਆ ਨਾਲ ਹੈ, ਜੈਡ ਬਲੈਕ ਹੀ ਆ ਕੱਟੀ। ਵੈਸੇ ਮੱਝ ਦੀ ਪੂਛ ਵੀ ਸਾਰੀ ਕਾਲੀ। ਇਹਦੀ ਵੀ ਬਿਊਟੀ ਸਿੰਗਾਂ ਤੋਂ ਸ਼ੁਰੂ ਹੋ ਜਾਓ। ਮੇਰੇ ਖਿਆਲ 'ਚ ਸਾਰੀਆਂ ਤੋਂ ਵਜਨ ਇਸ ਮੱਝ ਦਾ, ਇਸ ਝੋਟੀ ਦਾ ਜ਼ਿਆਦਾ ਹੋਊਗਾ। ਹਵਾਨਾ ਗਾਵਾਂ ਵਾਲਾ ਫਿਕਸ ਪੱਕੇ ਹਵਾਨੇ ਦੀ, ਇਹ ਨਹੀਂ ਵੀ ਵਿਖਾਵਾ ਹੈ ਨਹੀਂਗਾ। ਮੁੱਢ ਦੇ ਵਿੱਚੋਂ ਹਵਾਨੇ ਦੀ ਚੌੜਾਈ ਨੋਟ ਕਰ ਲਿਓ। ਚਵਾਈ ਇਹਦੀ ਵੀ ਬਾਈ ਸੰਦੀਪ ਦੱਸ ਰਿਹਾ ਵੀ ਚੰਗੀ ਹੈ।
ਉਹ ਥਣ ਖਾਲੀ ਬਈ, ਬਹੁਤ ਸੋਹਣਾ ਥਣ ਸਿੱਟਦੀ, ਪਸਮਾ ਕੇ ਹੋਰ ਹੀ ਕੁਝ ਬਣ ਜਾਂਦਾ।
ਸੋ ਦੇਖੋ ਇਹਦਾ ਵੀ ਢਾਂਚਾ ਦੋਸਤੋ। ਚਾਰ ਝੋਟੀਆਂ ਤੁਹਾਨੂੰ ਪਹਿਲਣ ਦਿਖਾਤੀਆਂ। ਮੇਰੇ ਖਿਆਲ 'ਚ ਜਿਹਨੇ ਚੰਗੀ ਪਹਿਲਣ ਖਰੀਦਣੀ ਹੈ, ਉਹਨੂੰ ਇੱਕ ਅੱਧੀ ਜ਼ਰੂਰ ਪਸੰਦ ਆਜੂ, ਕਿਉਂਕਿ ਅਲੱਗ-ਅਲੱਗ ਇਹਨਾਂ ਦੀ ਬਾਡੀ ਹੈ, ਅਲੱਗ-ਅਲੱਗ ਇਹਨਾਂ ਦੇ ਢਾਂਚੇ, ਸਿੰਗ, ਮੂੰਹ ਮੱਥੇ ਤੁਹਾਨੂੰ ਨਜ਼ਰ ਆਉਂਦੇ ਹੋਣਗੇ। ਕੱਟੀ ਵਾਲੀ ਝੋਟੀ ਦੱਸੋ ਤੇ ਜੈਡ ਬਲੈਕ ਹੀ ਕੱਟੀ। ਮੱਝ ਦੀ ਬਣਤਰ ਦੇਖੋ ਕਰਮ ਵਾਲੀ ਦੀ ਕਿੱਡੀ ਜ਼ਬਰਦਸਤ ਹੈ।
ਇਹਦਾ ਕਾਇਮ।
ਸੋ ਬਾਹਰ ਧੁੱਪ ਆ ਦੋਸਤੋ ਤੇ ਅੰਦਰ ਦੀ ਖਿੱਚ ਪਸ਼ੂ ਕਰਦਾ। ਫੁੱਲ ਬਾਡੀ weight ਦੀ ਬਹੁਤ ਸੁਨੱਖੀ ਝੋਟੀ ਤੁਹਾਨੂੰ ਦਿਖਾ ਰਹੇ ਹਾਂ। ਦੇਖੋ ਇਹਦੀ ਬਣਾਵਟ ਦੋਸਤੋ ਫੇਰ ਝੋਟੀ ਦੀ ਇੱਕ ਵਾਰ। ਪਹਿਲਣ ਝੋਟੀ ਵਿਕਰੀ ਵਾਸਤੇ ਹੈ। ਕੱਟੀ ਵੀ ਬਹੁਤ ਸੋਹਣੀ ਨੂੰ ਇਹਨੇ ਜਨਮ ਦਿੱਤਾ ਹੈ।
ਬਾਕੀ ਇਹਨਾਂ ਸਾਰੀਆਂ ਨੇ ਨਿਖਰਨਾ ਹੀ ਹੈ ਬਾਈ, ਜਿਵੇਂ ਤਾਜ਼ੀਆਂ ਕੱਚੀਆਂ ਸੂਈਆਂ ਵੀ ਆ।
ਦੇਖੋ ਬਿਊਟੀ ਝੋਟੀ ਦੀ ਤੁਸੀਂ। ਠੀਕ ਹੈ, ਲੈ ਚਲੀ ਬਾਈ। ਸੋ ਇਹ ਦੱਸੋ 4 ਨੰਬਰ ਤੇ ਤੁਹਾਨੂੰ ਝੋਟੀ ਦਿਖਾ ਰਹੇ ਸੀ।
ਇੱਕ
5 ਨੰਬਰ ਤੇ ਇੱਕ ਸੂਈ ਸਵਾਈ ਮੱਝ ਦਿਖਾਊਂਗਾ ਤਿਆਰ ਦੁੱਧ ਵਾਲੀ, ਉਹਦੇ ਬਾਰੇ ਜਾਣਕਾਰੀ ਲਵਾਂਗੇ ਬਾਈ ਤੋਂ ਆਪਾਂ।
ਵੈਸੇ ਦੁੱਧ ਵੀ ਬਾਈ ਜਿਵੇਂ ਤਾਂ ਕੱਚੀ ਸੂਈ 13 ਕਿਲੋ ਹੈ ਦੁੱਧ, ਬਹੁਤ ਚੰਗਾ ਪਾਊਗੀ। ਸਾਨੂੰ ਵੈਸੇ ਉਮੀਦ ਆ 16 17 ਕਿਲੋ ਦੀ।
ਠੀਕ ਹੈ।
ਪਲੂਣ ਥੱਲੋਂ ਚੋਣ ਦਾ
ਨਾੜਾਂ ਵੀ ਹਵਾਨੇ ਤੇ ਕੱਪ ਚ, ਉਹ ਪਤਲੀ ਪੂਛ। ਇਹ ਤੋਂ ਅੱਗੇ ਜਿਹੜੀ ਝੋਟੀ ਹੈ ਧਰਮਵੀਰ ਬਾਈ?
ਇਹ ਬਾਈ ਤੀਜਾ ਸੂਆ ਸੂਗੀ। ਇਹਨੂੰ ਸੂਈ ਨੂੰ ਹੋ ਗਏ 25 26 ਦਿਨ।
ਠੀਕ ਹੈ।
ਹੋ ਗਏ ਸੂਈ ਨੂੰ। ਇਸ ਟਾਈਮ ਇਹ ਥੱਲੇ 16 16.5 ਕਿਲੋ ਦੁੱਧ ਚੋਣ ਵਾਲਾ ਹੈ।
ਠੀਕ ਹੈ।
ਕਹਿਣ ਨੂੰ 17 17.5 ਕਰਕੇ, ਪਰ 16 16.5 ਚੋਣ ਵਾਲਾ ਹੈ ਜੀ ਇਹਦੇ।
ਠੀਕ ਹੈ।
ਮਗਰ ਕੱਟੀ ਇਹਦੇ।
ਬੱਚਾ ਕੀ ਹੈ?
ਕੱਟੀ ਉਹ ਖੜੀ ਇਹਦੀ।
ਸੋ ਇਹਦੇ ਨਾਲ ਵੀ ਕੱਟੀ ਲਿਆ ਬਈ।
ਤੋਰ।
ਸੋ ਇਹਦੀ ਕੱਟੀ ਇੱਧਰ ਖੜੀ ਹੈ। 25 26 ਦਿਨਾਂ ਦੀ ਬਾਈ ਦੱਸਦਾ ਸੂਈ, 16 ਕਿਲੋ ਦੁੱਧ ਤੀਜੇ ਸੂਏ ਮੱਝ ਥੱਲੇ ਇਸ ਟਾਈਮ ਤਿਆਰ ਹੈ। ਹਿੰਮਤ ਤੁਸੀਂ ਕਰਨੀ ਹੈ, ਮੈਂ ਵਾਰ-ਵਾਰ ਇਸ ਕਰਕੇ ਕਹਿਣਾ ਹੁੰਦਾ ਵੀ ਜਿਹਨੇ ਖਰੀਦਣਾ ਪਸ਼ੂ ਦੋ ਟਾਈਮ ਚੋ ਲਓ।
ਹਾਂ, ਬੇਨਤੀ ਬਾਈ, ਕਿਉਂ ਸਾਤੋਂ ਕਈ ਵੀਰ ਵੀ ਸਿੱਧੀ ਮੰਗਾ ਲੈਂਦੇ ਆ ਫੋਨ ਤੇ, ਪਰ ਇੱਥੇ ਆ ਕੇ ਵੇਖੋ ਮੁੜਦਾ ਨਹੀਂ ਕੋਈ ਵੀ।
ਸਹੀ।
ਨਾ ਕੋਈ ਭਾਅ ਚ ਵੀ ਆਪਣਾ ਭਾਅ ਤਾਂ ਵੈਸੇ ਗੁਪਤ ਰੱਖਣ ਦਾ ਊਂ ਹੈ ਬਾਈ, ਭਾਅ ਵੀ ਜਾਇਜ਼ ਹੁੰਦੇ ਆ। ਉਹ ਵੈਸੇ ਕਈ ਵਾਰੀ ਧਾਰ ਧਾਰ ਵੇਚਣੀ ਪੈਂਦੀ ਹੈ ਜਾਂ ਲੈਣੇ ਪੈਂਦੇ ਆ, ਗਾਂਹ ਦਿੱਕਤ ਪੈਂਦੀ ਹੈ।
ਸਹੀ। ਉਹ ਢਾਂਚਾ ਦੇਖੋ ਮੱਝ ਦਾ, ਬੜੀ ਡਬਲ ਮੱਝ ਹੈ। ਜਰੂਰ ਆ ਕੇ ਦੇਖੋ, ਜਿਹਨੇ ਤਿਆਰ ਦੁੱਧ ਲੈਣਾ ਹੈ ਉਹਦੇ ਵਾਸਤੇ ਇਹ ਮੱਝ। ਦੁੱਧ 16 ਕਿਲੋ ਇਸ ਟਾਈਮ ਹਾਜ਼ਰ ਹੈ। ਚੋ ਕੇ ਲੈ ਲਿਓ ਬੇਸ਼ੱਕ ਦੋ ਟਾਈਮ ਤਿੰਨ ਟਾਈਮ, ਕੱਟੀ ਇਹਦੇ ਨਾਲ ਹੈ। ਸੋ ਇਹ ਤੁਹਾਨੂੰ ਦਿਖਾ ਰਹੇ ਸੀ 5 ਨੰਬਰ ਦੇ ਉੱਤੇ। 6 ਨੰਬਰ ਤੇ ਇੱਕ ਹੋਰ ਝੋਟੀ ਤੁਹਾਨੂੰ ਦਿਖਾਵਾਂਗੇ। ਧਰਮਵੀਰ, ਜਿਹੜੀ 6 ਨੰਬਰ ਤੇ ਝੋਟੀ ਬਾਈ?
ਇਹ ਬਈ ਝੋਟੀ 5.5, 6 ਮਹੀਨੇ ਸੂਈ ਵੀ ਹੈ। 1.5 ਮਹੀਨੇ ਦੀ ਬਣੀ ਹੈ, ਪਰ ਆਪਾਂ ਖਾਲੀ ਕਰਕੇ ਦਵਾਂਗੇ ਓਨਾ ਚਿਰ ਜਿੰਨਾ ਚੈੱਕ ਨਹੀਂ ਆਉਂਦੀ। ਮਗਰ ਕੱਟੀ ਆ ਦੇ।
ਠੀਕ ਹੈ।
ਦੁੱਧ ਇਹ ਥੱਲੇ ਹੈਗਾ 11.5, 12 ਕਿਲੋ ਹੀ ਹੁਣ।
ਠੀਕ ਹੈ।
11 ਕਹਿ ਕੇ ਦੇਵਾਂਗੇ।
11 ਕਹਿ ਕੇ ਦੇਵਾਂਗੇ। ਸੂਆ ਪਹਿਲਾ ਹੀ।
ਓਕੇ, ਤੋਰੀਂ ਬਾਈ। 11 ਕਿਲੋ ਦੁੱਧ ਦੋਸਤੋ।
ਕੱਦ ਕਾਠ।
ਸੂਆ ਪਹਿਲਾ, ਕੱਟੀ ਨੂੰ ਇਹਨੇ ਜਨਮ ਦਿੱਤਾ, 1.5 ਮਹੀਨਾ ਹੋ ਗਿਆ AI ਹੋਈ ਨੂੰ, ਪਰ ਖਰੀਦਿਓ ਖਾਲੀ ਮੰਨ ਕੇ।
ਪਹਿਲਾ ਸੂਆ ਜੀ।
ਸਿੰਗ ਬਹੁਤ ਸੋਹਣਾ ਦੋਸਤੋ, ਕੁੰਡਾ ਸਿੰਗ ਛੋਟਾ, ਥਣ ਚੰਗਾ ਹੈ, ਕੱਟੀ ਇਹਦੇ ਨਾਲ ਹੈ। ਕੱਟੀ ਜਿਹੜੀ ਉਧਰ ਸਾਹਮਣੇ ਬੱਧੀ ਵੀ ਹੈ, ਖੇਲ ਤੇ ਹੀ ਲਿਜਾ ਕੇ ਬਾਈ ਮੋੜ ਲਈ। ਲਿਆਈ ਵਾਪਸ। ਸੋ ਇਹ ਤੋਕੜ ਝੋਟੀ ਆ ਦੋਸਤੋ ਵਿਕਰੀ ਵਾਸਤੇ, ਬਿਊਟੀ ਫੇਸ ਦੀ ਬੜੀ ਚੰਗੀ ਹੈ। ਲੈ ਚੱਲੀਂ ਬਈ ਬੰਦ। ਸੋ ਜਿਹਨੇ ਘੱਟ ਪੇਮੈਂਟ ਲਾਉਣੀ ਹੈ ਤਾਂ ਉਹਦੇ ਵਾਸਤੇ ਇੱਕ ਤੋਕੜ ਝੋਟੀ, 11 ਕਿਲੋ ਦੁੱਧ ਇਸ ਟਾਈਮ ਹਾਜ਼ਰ ਹੈ ਇਹਦੇ ਥੱਲੇ। ਇੱਕ ਝੋਟੀ ਹੋਰ ਦਿਖਾ ਦਈਏ ਲਾਸਟ ਉੱਤੇ। ਕਿੰਨਵਾਂ ਸੂਆ ਬਾਈ?
ਇਹ ਪਹਿਲਾ ਸੂਆ ਸੂਣੀ ਬਈ, ਚੌਕ ਦੰਦ ਚੱਕਦੀ ਝੋਟੀ।
ਠੀਕ ਹੈ।
ਇੱਕ ਹਫ਼ਤੇ ਦੀ ਕੱਚੀ ਹੈ ਜੀ ਅਜੇ।
ਓਕੇ, ਤੋਰ ਕੇ ਬਾਈ। ਸੋ ਇੱਕ ਹਫ਼ਤਾ ਰਹਿੰਦਾ ਦੋਸਤੋ, ਸੂਆ ਪਹਿਲਾ ਹੈ, ਦੰਦੋਂ ਇਹ ਵੀ ਚਾਰ ਦੰਦ ਹੈ, ਸਿੰਗ ਬਿਲਕੁਲ ਹੀ ਛੋਟਾ ਤੇ ਕੁੰਡਾ ਨਾਲ ਹੀ ਮੁੜਿਆ ਹੋਇਆ, ਇੱਥੋਂ ਤੁਸੀਂ ਦੇਖੋ। ਬਾਕੀ ਥੱਲਿਓਂ ਤਿਆਰ ਚੰਗੀ ਹੁੰਦੀ ਆਉਂਦੀ ਹੈ। ਮੋੜ ਲਾ ਬਾਈ। ਸੋ ਇਹ ਅੱਜ ਦੀ ਵੀਡੀਓ ਦੇ ਨਗ ਸੀਗੇ ਬਾਈ ਕੋਲ ਸੱਤ, ਜਿਹੜੇ ਤੁਹਾਨੂੰ ਦਿਖਾਤੇ ਆ। ਰੂਟੀਨ 'ਚ ਹੀ ਵੀਡੀਓ ਦਿਖਾਵਾਂਗੇ ਕਿਉਂਕਿ ਵਪਾਰ ਦਾ ਕੰਮ ਹੈ ਇਹਨਾਂ ਦਾ ਤੇ ਪਸ਼ੂ ਇੱਥੇ ਹਰ ਟਾਈਮ ਇਹਨਾਂ ਕੋਲ ਹੁੰਦੇ ਹੀ ਆ। ਵੀਡੀਓ ਕੁਛ ਟਾਈਮ ਡਿਲੇ ਕੀਤੀਆਂ ਸੀ, ਪਰ ਹੁਣ ਪੂਰੀ ਗਰਮੀ ਤੁਹਾਨੂੰ ਇੱਥੋਂ ਸੋਹਣੀਆਂ ਸੋਹਣੀਆਂ ਮੱਝਾਂ ਅੱਜ ਵਾਂਗ ਹੀ ਜਿਹੜੀਆਂ ਉਹ ਦਿਖਾਉਂਦੇ ਰਵਾਂਗੇ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।